ਬਾਈ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਅਮਰੀਕ ਸਿੰਘ ਨਾਂ ਜੀ, ਸੇਹਨਾ ਖੇੜਾ ਸਾਡਾ ਪਿੰਡ ਹੈ। ਤੇ ਅਸੀਂ ਨਾ ਵੀ ਮਾਤਾ ਵੀ ਰੈਗੂਲਰ ਜਿਵੇਂ ਬਜ਼ੁਰਗ ਬਿਮਾਰ ਰਹਿੰਦੇ ਆ ਆਪਣੇ, ਉਵੇਂ ਰੈਗੂਲਰ ਉਵੇਂ ਬਿਮਾਰ ਸੀ। ਅਸੀਂ ਇੱਥੋਂ ਭੇਜੇ ਮਲੋਟ, ਮਲੋਟ ਨਾਲ ਮਾਸੀ ਗਈ। ਉੱਥੇ ਡਾਕਟਰ ਸੁਰਜਾ ਰਾਮ ਮਾਰਕੀਟ 'ਚ ਨਾ ਅਕਾਲ ਕਲੀਨਿਕ ਲੈਬੋਰਟਰੀ ਹੈ, ਡਾਕਟਰ ਉਦੇ ਕਰਨ ਦੇ ਹਸਪਤਾਲ ਦੇ ਵਿੱਚ। ਤੇ ਉੱਥੇ ਇਹਨਾਂ ਨੇ ਜਦੋਂ ਉਦੇ ਕਰਨ ਡਾਕਟਰ ਕੋਲੇ ਗਏ ਤੇ ਉਹਨਾਂ ਨੇ ਰਿਪੋਰਟਾਂ ਵੀ ਤੁਸੀਂ ਕਰਾਓ, ਆਹ ਟੈਸਟ ਉਹਨਾਂ ਰੈਕਮੈਂਡ ਟੈਸਟ ਕੀਤੇ। ਜੋ ਟੈਸਟ ਰੈਕਮੈਂਡ ਕੀਤੇ, ਉਹ ਉੱਥੇ ਵਿੱਚ ਹੀ ਇੱਕ ਲੈਬੋਰਟਰੀ ਹੈ ਜਿਹਦਾ ਨਾਮ ਹੈ ਅਕਾਲ ਕਲੀਨਿਕ ਲੈਬੋਰਟਰੀ। ਉੱਥੇ ਰਿਪੋਰਟਾਂ ਆਈਆਂ। ਉਸ ਬੰਦੇ ਨੇ ਪਤਾ ਨਹੀਂ ਇਹਨਾਂ ਨਾਲ ਕੋਈ ਡਾਕਟਰਾਂ ਨਾਲ ਮਿਲੇ ਹੋਏ ਆ ਜਾਂ ਕੋਈ ਇਹਨਾਂ ਦਾ ਕੋਈ ਇਹ ਸਕੈਮ ਕਰਦੇ ਆ ਵੀ ਕੀ ਕਰ, ਸਾਨੂੰ ਨਹੀਂ ਪਤਾ। ਇੰਨੀ ਗਲਤ ਰਿਪੋਰਟ ਤਿਆਰ ਕਰਕੇ ਦਿੱਤੀ ਸਾਨੂੰ ਵੀ ਮਾਤਾ ਦਾ ਕੋਲੇਸਟ੍ਰੋਲ ਸੀ ਜਿਹੜਾ 668 ਕੱਢਤਾ ਇਹਨਾਂ ਨੇ। ਵੀ ਆ ਸਾਡੇ ਕੋਲ ਰਿਪੋਰਟਾਂ ਵੀ ਆ ਉਹਨਾਂ ਦੀਆਂ। ਜਦੋਂ 668 ਕੱਢਤਾ, ਉਹਦੇ ਅਕੋਰਡਿੰਗ ਡਾਕਟਰ ਨੇ ਤਾਂ ਦਵਾਈ ਉਹਦੇ ਅਕੋਰਡਿੰਗ ਹੀ ਦੇਣੀ ਸੀ। ਜਦੋਂ ਉਹਦੇ ਅਕੋਰਡਿੰਗ ਦਵਾਈ ਦਿੱਤੀ ਤੇ ਉਹ ਮਾਤਾ ਨੂੰ ਦਵਾਈ ਨੇ ਸਾਈਡ ਇਫੈਕਟ ਕੀਤਾ। ਰਾਤ ਨੂੰ ਬੇਹੋਸ਼ ਹੋ ਗਏ ਮਾਤਾ ਘਰੇ ਆ ਕੇ। ਇੱਕ ਵਾਰੀ ਦਵਾਈ ਲਈ ਸੀ, ਜਦੋਂ ਸ਼ਾਮ ਵਾਲੀ ਦਵਾਈ ਲੈ ਕੇ ਬੇਹੋਸ਼ ਹੋ ਗਏ, ਅਸੀਂ ਇੱਥੋਂ ਚਲੋ ਪਿੰਡ 'ਚ ਆਪਣੇ ਕੋਈ ਡਾਕਟਰ ਹੁੰਦਾ, ਰਾਤ ਨੂੰ ਤਾਂ ਆਪਾਂ ਜਾ ਵੀ ਨਹੀਂ ਸਕਦੇ। ਤੇ ਦੁਬਾਰੇ ਗਏ, ਇੱਕ ਇੱਥੇ ਲੋਕਲ ਹੋਰ ਲੈਬੋਰਟਰੀ ਸੀ, ਉੱਥੋਂ ਟੈਸਟ ਕਰਾਇਆ। ਉਸ ਟੈਸਟ 'ਚ ਫਰਕ ਆਇਆ ਥੋੜਾ ਜਿਹਾ ਪਹਿਲਾਂ ਵਾਲੀ ਰਿਪੋਰਟ ਨਾਲੋਂ। ਜਦੋਂ ਉਸ ਟੈਸਟ ਸਾਨੂੰ ਸ਼ੱਕ ਹੋਇਆ ਵੀ ਰਿਪੋਰਟਾਂ 'ਚ ਫਾਲਟ ਹੈ ਕਿਤੇ ਨਾ ਕਿਤੇ, ਉਸ ਡਾਕਟਰ ਅਸੀਂ ਬਾਅਦ 'ਚ ਉਹਦੇ ਕੋਲੇ ਗਏ ਵੀ, ਮਾਤਾ ਵੀ ਗਈ ਵੀ ਤੁਹਾਡੀਆਂ ਭਾਈ ਰਿਪੋਰਟਾਂ 'ਚ ਫਾਲਟ ਹੈ, ਤੁਸੀਂ ਇਹ ਕੀ ਕਰੀ ਜਾਂਦੇ ਹੋ? ਤੇ ਉਹ ਉਹਨਾਂ ਨੇ ਕੁਝ ਨਹੀਂ ਮੰਨੇ। ਉਹ ਆਂਹਦੇ ਵੀ ਸਾਡੀ ਲੈਬੋਰਟਰੀ ਸਹੀ ਆ, ਸਾਡੀਆਂ ਰਿਪੋਰਟਾਂ ਸਹੀ ਆ, ਅਸੀਂ ਦਵਾਈ ਸਹੀ ਦਿੱਤੀ ਹੈ। ਚਲੋ ਸਾਨੂੰ ਤਾਂ ਇਹ ਸੀ ਸਾਡਾ ਕਿਹੜਾ ਮਰੀਜ਼ ਬਚੇ ਹਨਾ, ਵੀ ਇੰਨੇ ਬੇਹੋਸ਼ੀ ਦੀ ਹਾਲਤ ਸੀਗੇ ਮਾਤਾ, ਅਸੀਂ ਆਦੇਸ਼ ਲੈ ਗਏ। ਉਹੀ ਰਿਪੋਰਟਾਂ ਜਦੋਂ ਅਸੀਂ ਆਦੇਸ਼ 'ਚ ਜਾ ਕੇ ਕਰਾਈਆਂ ਤੇ ਉਹਨਾਂ ਦਾ ਵੀਰ ਜੀ ਇੰਨਾ ਫਰਕ ਆਇਆ ਵੀ ਜਿੱਥੇ ਇਹਨਾਂ ਨੇ ਕੋਲੇਸਟ੍ਰੋਲ 663 ਕੱਢਿਆ ਸੀ, ਉਹਨਾਂ ਨੇ 254 ਆਇਆ। ਵੀ ਉਹ ਉੱਥੋਂ ਦਵਾਈ ਦਵਾਈ, ਹਜੇ ਤੱਕਰ ਵੀ ਮਾਤਾ ਨੂੰ ਕੋਈ ਵੀ ਹਾਰਟ ਦਾ ਇਸ ਤੋਂ ਪਹਿਲਾਂ ਕੋਈ ਵੀ ਸ਼ਿਕਾਇਤ ਨਹੀਂ ਸੀ। ਇਹਨਾਂ ਬੰਦਿਆਂ ਨੇ ਗਲਤ ਦਵਾਈ ਦੇ ਕੇ ਮਾਤਾ ਨੂੰ ਹਾਰਟ ਦਾ ਪੇਸ਼ੈਂਟ ਬਣਾਤਾ। ਹੁਣ ਉਹਨਾਂ ਦੀ ਹਾਰਟ ਦੀ ਦਵਾਈ ਚੱਲਦੀ ਹੈ। ਹੁਣ ਦੇਖੋ, ਜੇ ਤੁਸੀਂ ਮੰਨ ਲਓ ਵੀ ਜੇ ਮਾਤਾ ਨੂੰ ਕੁਝ ਹੋ ਜਾਂਦਾ, ਉਹਨਾਂ ਦੀ ਜਾਨ ਚਲੀ ਜਾਂਦੀ, ਕੌਣ ਜ਼ਿੰਮੇਵਾਰ ਸੀ? ਅਸੀਂ ਮਹਿਕਮੇ ਨੂੰ ਵੀ ਮੈਂ ਬਈ ਮੇਲ ਪਾਈ, ਸਿਵਲ ਸਰਜਨ ਮੁਕਤਸਰ ਨੂੰ। ਅੱਜ ਉਸ ਗੱਲ ਨੂੰ ਪਿਛਲਾ ਸ਼ੁੱਕਰਵਾਰ ਹੈ, 4-5 ਦਿਨ ਹੋ ਗਏ, ਮੇਲ ਦਾ ਹਜੇ ਤੱਕ ਕੋਈ ਜਵਾਬ ਨਹੀਂ। ਪਤਾ ਨਹੀਂ ਮਹਿਕਮਾ ਇਹਨਾਂ ਨੂੰ ਕੁਛ ਆਂਹਦਾ ਨਹੀਂ, ਇਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ। ਇਹ ਮਰੀਜ਼ਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ ਲੋਕਾਂ ਦਾ, ਵੀ ਸਿਰਫ ਇਹ ਇੱਕ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਵੀ ਲੋਕਾਂ ਦੀ ਸਿਹਤ ਨਾਲ ਇੰਨਾ ਖਿਲਵਾੜ ਕਰੀ ਜਾਂਦੇ ਆ। ਇਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ। ਅਸੀਂ ਚਾਹੁੰਦੇ ਆ ਵੀ ਸਰਕਾਰ ਇਹਨਾਂ ਤੇ ਕਾਰਵਾਈ ਕਰੇ।
ਪੰਜਾਬ ਸਰਕਾਰ ਸਿਹਤ ਦੀ ਗੱਲ ਕਰਦੀ ਹੈ, ਸਿਹਤ ਵੀ ਕਹਿੰਦੇ ਸਿਹਤ ਸੁਰੱਖਿਆ ਦੇ ਵਿੱਚ ਅੱਗੇ ਆਉਣ ਦੀ ਗੱਲ ਕਰਦੇ, ਲੇਕਿਨ ਸਿਹਤ ਦੇ ਜਿਹੜੇ ਡਾਕਟਰ ਨੇ, ਪ੍ਰਾਈਵੇਟ ਡਾਕਟਰ ਨੇ, ਕੀ ਲੱਗਦਾ ਹੈ ਕਿ ਉਹ ਸਰਕਾਰੀ ਡਾਕਟਰਾਂ ਦੇ ਨਾਲ ਮਿਲੀ ਭੁਗਤ?
ਮਿਲੀ ਭੁਗਤ ਵੀ ਹੋ ਸਕਦੀ ਹੈ ਬਈ ਜੀ, ਕੀ ਕੀ ਕਹਿ ਸਕਦੇ ਹਾਂ ਹੁਣ ਜਦੋਂ ਇੱਕ ਬੰਦੇ ਤੋਂ ਚਲੋ ਮੰਨ ਲਾ ਆਪਾਂ ਗਲਤੀ ਹੋ ਗਈ, ਇੱਕ ਬੰਦਾ ਮੰਨੇ ਵੀ ਮੇਰੀ ਮਸ਼ੀਨ 'ਚ ਗਲਤੀ ਹੈ, ਜਾਂ ਉਹ ਮੰਨੇ ਵੀ ਮੈਥੋਂ ਗਲਤੀ ਹੋ ਗਈ, ਜਾਂ ਉਹ ਮੰਨੇ ਇਹ ਗੱਲ ਕਵੇ ਵੀ ਮੇਰੀ ਮਸ਼ੀਨ ਵੀ ਸਹੀ ਹੈ, ਮੈਂ ਵੀ ਸਹੀ ਹਾਂ, ਉਹ ਕਿਸੇ ਗੱਲ ਤੇ ਨਹੀਂ ਆ ਰਿਹਾ। ਮਾਮਾ ਜੀ ਦਾ ਲੜਕਾ ਉੱਥੇ ਆਦੇਸ਼ 'ਚ ਲੈਬੋਰਟਰੀ 'ਚ ਹੈ, ਜੇ ਉਹਨੇ ਉਹਨੂੰ ਫੋਨ ਤੇ ਗੱਲ ਕੀਤੀ ਵੀ ਤੂੰ ਬਈ ਆਹ ਕੀ ਕੀਤਾ, ਸਾਡਾ ਮਰੀਜ਼ ਨੂੰ ਇੰਨੀ ਸੀਰੀਅਸ ਹਾਲਤ 'ਚ ਕਰਤਾ, ਉਹਨੂੰ ਅੱਗੋਂ ਆਂਹਦੇ ਵੀ ਤੁਸੀਂ ਜੋ ਕੁਝ ਕਰਨਾ ਕਰ ਲਓ, ਅਸੀਂ ਤਾਂ ਹੀ ਕਰਾਂਗੇ। ਇਹਨਾਂ ਗੱਲਾਂ ਤੋਂ ਦੇਖ ਕੇ ਲੱਗਦਾ ਵੀ ਇਹਨਾਂ ਦੀ ਕਿਸੇ ਨਾਲ ਮਿਲੀ ਭੁਗਤ ਵੀ ਹੋ ਸਕਦੀ ਆ, ਵੀ ਇਹ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੇ ਆ ਸਿਰਫ ਆਪਣੇ ਪੈਸੇ ਪਿੱਛੇ।
ਜੀ ਵੀਰ, ਕੀ ਨਾਮ ਹੈ? ਤੁਹਾਡੇ ਕੋਲ 12 ਤਰੀਕ ਨੂੰ ਇੱਕ ਜਿਹੜੀ ਰਿਪੋਰਟ ਹੋਈ ਸੀ, ਉਹਦੇ ਵਿੱਚ ਟੈਸਟੋਨ ਨੂੰ ਲੈ ਕੇ ਜਿਹੜਾ ਵੱਡੀ ਮਾਤਰਾ ਵਿੱਚ ਦਿਖਾਇਆ, ਉਹਨਾਂ ਦੂਜੇ ਪਾਸੇ ਕਰਵਾਇਆ, ਉਹ ਘੱਟ ਆਇਆ ਰਿਪੋਰਟ ਦੇ ਵਿੱਚ। ਕੀ ਪੂਰਾ ਮਾਮਲਾ ਕੀ ਹੈ?
ਮੇਰਾ ਨਾਮ ਰਵਿੰਦਰ ਸਿੰਘ ਹੈ ਵੀਰੇ, ਅਕਾਲ ਲੈਬ, ਸੁਰਜਾ ਰਾਮ ਮਾਰਕੀਟ। ਤੇ ਸਾਡੇ ਕੋਲੇ ਪੇਸ਼ੈਂਟ ਨਾ 12 ਤਰੀਕ ਨੂੰ ਆਇਆ ਸੀਗਾ। ਇਹ ਪੇਸ਼ੈਂਟ ਸਾਡੇ ਕੋਲੇ ਟ੍ਰਾਈਗਲਿਸਰਾਈਡ ਦਾ ਟੈਸਟ ਕਰਨਾ ਸੀਗਾ। ਟੈਸਟ ਤਾਂ ਹੋਰ ਵੀ ਸੀਗੇ ਦੋ ਚਾਰ, ਟ੍ਰਾਈਗਲਿਸਰਾਈਡ ਟੈਸਟ ਸੀਗਾ। ਇਹ ਪੇਸ਼ੈਂਟ ਨਾਨ ਫਾਸਟਿੰਗ ਸੀਗਾ, ਇਹ ਖਾਣਾ ਇਹਦਾ ਖਾਧਾ ਹੋਇਆ ਸੀਗਾ। ਡਾਕਟਰ ਨੇ ਰਿਕਮੈਂਡ ਕੀਤਾ ਤੇ ਅਸੀਂ ਟੈਸਟ ਕੀਤਾ ਤੇ ਇਹਦਾ ਟ੍ਰਾਈਗਲਿਸਰਾਈਡ ਜਿਹੜਾ 600 ਪਲੱਸ ਆ ਗਿਆ। ਉਹ ਨਾਰਮਲੀ ਆ ਜਾਂਦਾ ਪੇਸ਼ੈਂਟ ਦਾ, ਖਾਣਾ ਖਾਧੇ ਬਾਅਦ 1000 ਵੀ ਆ ਜਾਂਦਾ, 800, 700 ਵੀ ਆ ਜਾਂਦਾ।
ਕਿਹੜੇ ਡਾਕਟਰ ਸਾਹਿਬ ਨੇ ਰეკਮੈਂਡ ਕੀਤਾ ਸੀ?
ਡਾਕਟਰ ਆਪਣੇ ਨਾਲ ਹੀ ਡਾਕਟਰ ਉਦੇ ਕਰਨ ਸਿੰਘ ਨੇ।
ਹਾਂਜੀ?
ਡਾਕਟਰ ਉਦੇ ਕਰਨ ਸਿੰਘ ਨੇ।
ਕੋਈ ਦਿੱਕਤ ਤਾਂ ਕਿਸ ਕੀ ਪ੍ਰੋਬਲਮ ਕੀ ਸੀ ਉਹਨਾਂ ਨੂੰ?
ਪੇਸ਼ੈਂਟ ਨੂੰ ਕੋਈ ਇਹੀ ਪ੍ਰੋਬਲਮ ਹੋਣੀ ਹੈ ਬੀਪੀ ਵਗੈਰਾ ਦੀ, ਹਾਰਟ ਦੀ, ਤਾਂ ਹੀ ਉਹ ਡਾਕਟਰ ਸਾਹਿਬ ਨੇ ਕੈਲਸਟ੍ਰੋਲ ਰਿਕਮੈਂਡ ਕੀਤਾ। ਉਹ ਜਦੋਂ ਜ਼ਿਆਦਾ ਆ ਗਿਆ ਤੇ ਉਹਨਾਂ ਨੇ ਦਵਾਈ ਦੇ ਦਿੱਤੀ ਇਹਨਾਂ ਨੂੰ। ਬਾਅਦ ਸਾਨੂੰ ਪੇਸ਼ੈਂਟ ਦਾ ਫੋਨ ਆਇਆ ਵੀ ਇਸ ਤਰ੍ਹਾਂ ਨਾ ਟੈਸਟ ਤੁਹਾਡਾ ਗਲਤ ਹੈ। ਅੱਛਾ ਕਿ ਟੈਸਟ ਜਦੋਂ ਤੁਸੀਂ ਸਾਡੇ ਕੋਲ ਆਏ ਉਦੋਂ ਤੁਸੀਂ ਖਾਣਾ ਖਾਧਾ ਹੋਇਆ ਸੀਗਾ, ਹੁਣ ਤੁਸੀਂ ਖਾਲੀ ਪੇਟ ਕਰਾਇਆ ਹੋਊਗਾ ਤਾਂ ਫਰਕ ਆਇਆ ਹੋਣਾ ਹੈ। ਤੇ ਉਸ ਗੱਲ ਤੇ ਨਹੀਂ ਆਏ। ਸਾਡੇ ਕੋਲੇ ਸੈਂਪਲ ਵੀ ਉਹਨਾਂ ਦੇ ਪਏ ਆ ਪੇਸ਼ੈਂਟ ਦੇ। ਅਸੀਂ ਉਹਨਾਂ ਨੂੰ ਫੋਨ ਵੀ ਕੀਤਾ ਵੀ ਸਾਡੇ ਕੋਲ ਸੈਂਪਲ ਪਏ ਆ, ਤੁਸੀਂ ਆ ਕੇ ਦੇਖ ਲਓ। ਆ ਸਾਡੇ ਕੋਲੇ ਫੋਟੋ, ਪੇਸ਼ੈਂਟ ਸਾਡੇ ਕੋਲ ਆਇਆ ਨਹੀਂ, 8-10 ਦਿਨ ਹੋ ਗਏ। ਸਾਡੇ ਕੋਲ ਅਸੀਂ ਫੋਟੋਆਂ ਖਿੱਚੀਆਂ ਹੋਈਆਂ ਆ। ਇੰਨਾ ਟਰਬਿਡ ਹੈ ਪੇਸ਼ੈਂਟ ਦਾ ਸੈਂਪਲ, ਆਹ ਕਲਰ ਬਣ ਜਾਂਦਾ ਟੈਸਟ ਦਾ। ਇਹਦਾ ਨਾ ਟੈਸਟ ਦਾ ਕਲਰ ਹੀ ਪਤਾ ਲੱਗ ਜਾਂਦਾ ਹੈ। ਇਹਦਾ ਕਲਰ ਇੰਨਾ ਜ਼ਿਆਦਾ ਬਣ ਗਿਆ, ਇਟਸ ਮੀਨ ਜ਼ਿਆਦਾ ਹੈ। ਆਹ ਦੇਖੋ ਕਿੰਨਾ ਟਰਬਿਡ ਹੈ। ਨਹੀਂ ਨਾਰਮਲ ਇਹ ਪਾਣੀ ਵਰਗਾ ਪਲੇਨ ਹੁੰਦਾ ਸੀਰਮ। ਉਹ ਜੇ ਸਾਡੇ ਕੋਲੇ ਆ ਜਾਂਦੇ ਤਾਂ ਅਸੀਂ ਉਹਨਾਂ ਨੂੰ ਉੱਤੇ ਦੇ ਉੱਤੇ ਪਾਣੀ ਦੇ ਪਾਣੀ ਕਰ ਦਿੰਦੇ ਜੀ। ਤੇ ਹੁਣ ਉਹ ਤੋਂ ਬਾਅਦ ਉਹ ਖਾਲੀ ਪੇਟ ਕਰਾ ਰਹੇ ਆ ਜਾਂ ਦਵਾਈ ਖਾ ਕੇ ਕਰਾ ਰਹੇ ਆ, ਉਹ ਘੱਟ ਵੱਧ ਟੈਸਟ ਆਉਂਦੀ ਰਹਿੰਦੀ ਜੀ ਇਹ। ਇਹਦੇ ਵਿੱਚ ਤਾਂ ਹੁਣ ਅਸੀਂ ਮਤਲਬ ਉਸ ਟਾਈਮ ਸਾਡੇ ਕੋਲ ਇੰਨਾ ਸੀਗਾ, ਹੁਣ ਉਹਨਾਂ ਨੇ ਖਾਲੀ ਪੇਟ ਕਰਾਇਆ ਜਾਂ ਕਿੰਨਾ ਆ ਉਹ।
ਐਸੇ ਵਿੱਚ ਤੁਹਾਡੀ ਕਹਿ ਰਹੇ ਹੋ ਵੀ ਸਾਡੀ ਕੋਈ ਗਲਤੀ ਨਹੀਂ ਹੈ।
ਹਾਂ, ਇਹਦੇ ਵਿੱਚ ਸਾਡੀ ਕੋਈ ਗਲਤੀ ਨਹੀਂ, ਕਿਉਂਕਿ ਸਾਡੇ ਕੋਲ ਜਦੋਂ ਪੇਸ਼ੈਂਟ ਆਇਆ ਸੀ ਉਹਦਾ ਖਾਣਾ ਖਾਧਾ ਸੀ ਜਾਂ ਉਹਦਾ ਕੋਈ ਤਲੀ ਚੀਜ਼ ਖਾਧੀ ਸੀ, ਨਾਨ ਫਾਸਟਿੰਗ ਸੀਗਾ, ਉਦੋਂ ਇਹਦਾ ਰਿਜ਼ਲਟ ਇੰਨਾ ਹੀ ਆ ਰਿਹਾ ਸੀਗਾ।
ਜਿਹੜੇ ਤੁਹਾਡੇ ਤੇ ਆਰੋਪ ਲਾਈ ਜਾਂਦੇ ਆ ਕਿ ਉਹ ਰਿਪੋਰਟ ਗਲਤ ਵਗੈਰਾ ਬਣਾਈ ਹੈ ਸਾਰੀ ਉਹ।
ਨਹੀਂ, ਗਲਤ ਤਾਂ ਫਿਰ ਤਾਂ ਹੋਵੇ ਵੀ ਅਸੀਂ ਟੈਸਟ ਨਾ ਕੀਤਾ ਹੋਵੇ। ਅਸੀਂ ਟੈਸਟ ਕੀਤਾ ਹੈ, ਸਾਡੇ ਕੋਲ ਬਕਾਇਦਾ ਉਹ ਟੈਸਟ ਕੰਪਨੀ ਦੇ ਕਿੱਟਾਂ ਵੀ, ਅਸੀਂ ਟੈਸਟ ਵੀ ਕਰਦੇ ਹਾਂ, ਸਾਰਾ ਦਿਨ ਹੀ ਲਾਉਣੇ ਆ। ਟੈਸਟ ਵੀ ਕੀਤਾ, ਰਿਜ਼ਲਟ ਉਹਦਾ ਆਇਆ ਸੀ, ਉਹ ਦਿੱਤਾ ਹੈ। ਅਸੀਂ ਕਿਹੜਾ ਵੀ ਉਹ ਤੋਂ ਪੈਸੇ ਲਾ ਕੇ ਵੀ ਟੈਸਟ ਨਹੀਂ ਕੀਤਾ ਤੇ ਉਂਝ ਹੀ ਰਿਪੋਰਟ ਦੇਤੀ ਹੈ।
ਉਹ ਤਾਂ ਫਿਰ ਉਹਨਾਂ ਦੀ ਥਿੰਕਿੰਗ ਹੈ ਨਾ ਵੀ ਟੈਸਟ ਗਲਤ ਹੈ। ਚੱਲ ਗਲਤ ਉਹਨਾਂ ਨੂੰ ਲੱਗਦਾ ਹੈ, ਖਾਲੀ ਪੇਟ ਕੋਈ ਵੀ ਕਰਾ ਲੇ, ਟ੍ਰਾਈਗਲਿਸਰਾਈਡ ਦਾ ਕਿਸੇ ਵੀ ਲੈਬੋਰਟਰੀ ਵਾਲੇ ਡਾਕਟਰ ਨੂੰ ਪੁੱਛ ਲਓ, ਟ੍ਰਾਈਗਲਿਸਰਾਈਡ ਟੈਸਟ ਹੈ ਜਿਹੜਾ, ਇਹ ਕੋਲੇਸਟ੍ਰੋਲ ਦਾ ਦੂਸਰਾ ਟੈਸਟ ਹੈ, ਲਿਪਿਡ ਪ੍ਰੋਫਾਈਲ ਦਾ ਦੂਸਰਾ ਟੈਸਟ ਹੈ। ਇਹਦੇ ਵਿੱਚ ਖਾਣ ਪੀਣ ਦਾ ਬਹੁਤ ਵੇਰੀਏਸ਼ਨ ਆਉਂਦਾ ਹੈ। ਰਿਪੋਰਟ ਦੇ ਥੱਲੇ ਬਕਾਇਦਾ ਲਿਖਿਆ ਹੁੰਦਾ ਹੈ ਵੀ 8 ਤੋਂ 10 ਘੰਟੇ ਦਾ ਫਾਸਟਿੰਗ, ਪਰ ਡਾਕਟਰ ਕੋਲੇ ਪੇਸ਼ੈਂਟ ਕਦੇ ਖਾਲੀ ਪੇਟ ਆਉਂਦਾ ਹੀ ਨਹੀਂ। ਡਾਕਟਰ ਦੀ ਮਜਬੂਰੀ ਬਣ ਜਾਂਦੀ ਹੈ, ਸਾਡੀ ਮਜਬੂਰੀ ਬਣ ਜਾਂਦੀ ਹੈ ਵੀ ਟੈਸਟ ਕਰਨਾ ਹੈ। ਪਰ ਇਹ ਐਡਾ ਵੀ ਕੋਈ ਟੈਸਟ ਨਹੀਂ ਹੈਗਾ ਵੀ ਇਹ ਜ਼ਿਆਦਾ ਆ ਗਿਆ ਤੇ ਇਹਨਾਂ ਪੇਸ਼ੈਂਟ ਨੂੰ ਬਹੁਤ ਕੁਝ ਹੋ ਜਾਏਗਾ। ਇਹਦੀ ਦਵਾਈ ਉਹੀ ਚੱਲਦੀ ਹੈ, ਫੈਨੋਫਾਈਬਰੇਟ ਦੀ ਗੋਲੀ ਹੁੰਦੀ ਹੈ, ਸਾਰੇ ਡਾਕਟਰ ਇਹੀ ਗੋਲੀ ਲਿਖਦੇ ਆ ਜੀ। ਮਾੜੀ ਮੋਟੀ ਡੋਜ਼ ਵੱਧ ਘੱਟ ਚੱਲਦੀ ਰਹਿੰਦੀ ਹੈ। ਕਈ ਪੇਸ਼ੈਂਟ ਦਾ 50 ਸਾਲ ਬਾਅਦ ਇਹ ਬਿਨਾਂ ਹੀ ਟੈਸਟ ਕਰਾਏ ਤੋਂ ਫੈਨੋਫਾਈਬਰੇਟ ਖਾਈ ਜਾਂਦੇ ਆ ਕਿ ਖੂਨ ਸੰਘਣਾ ਨਾ ਹੋਵੇ।
ਮੈਡਮ।
ਮੇਰਾ ਨਾਮ ਡਾਕਟਰ ਉਦੈ ਕਰਨ ਸਿੰਘ ਹੈ ਜੀ।
ਜੀ ਸਰ, ਜਿਹੜਾ ਇੱਕ 12 ਤਰੀਕ ਨੂੰ ਪੇਸ਼ੈਂਟ ਸੈਣੀ ਖੇੜੇ ਤੋਂ ਆਇਆ ਸੀ, ਕੀ ਪੂਰਾ ਮਾਮਲਾ ਕੀ ਸੀ?
ਜੀ, ਮੈਨੂੰ ਹੁਣ ਉਹਨਾਂ ਦੀ ਪਰਚੀ ਬਿਨਾਂ ਤੁਹਾਨੂੰ 100% ਤਾਂ ਮੈਂ ਯਾਦ ਨਹੀਂ, ਪਰ ਪਏ ਸੀ ਪੇਸ਼ੈਂਟ ਨੂੰ ਕਾਫੀ ਚਿਰ ਤੋਂ ਪ੍ਰੋਬਲਮ ਆ ਰਹੀ, ਲੱਤਾਂ ਦੁਖਦੀਆਂ ਸੀਗੀਆਂ, ਤੁਰਿਆ ਨਹੀਂ ਸੀ ਜਾਂਦਾ, ਸਾਹ ਚੜਦਾ ਸੀ। ਅੱਗੇ ਅਸੀਂ ਕਈ ਥਾਵਾਂ ਤੋਂ ਦਵਾਈ ਲੈ ਲਈ, ਪੇਸ਼ੈਂਟ ਢਿੱਲਾ ਪਿਆ ਹੈਗਾ। ਤੇ ਉਹਨਾਂ ਨੂੰ ਮੈਂ ਚੈੱਕ ਕੀਤਾ, ਤੁਸੀਂ ਇੱਕ ਵਾਰੀ ਚੈੱਕਅਪ ਕਰਵਾ ਲਓ। ਉਹਨਾਂ ਨੇ ਚੈੱਕਅਪ ਕਰਾਇਆ, ਉਹਨਾਂ ਦਾ ਸ਼ੂਗਰ, ਕੋਲੇਸਟ੍ਰੋਲ ਵਗੈਰਾ ਕਾਫੀ ਵਧਿਆ ਆਇਆ ਸੀਗਾ। ਤੇ ਉਦੋਂ ਜੋ ਚੈੱਕ ਕਰਾਇਆ, ਰੋਟੀ ਖਾ ਕੇ ਆਏ ਸੀ ਤੇ ਕੋਲੇਸਟ੍ਰੋਲ, ਟ੍ਰਾਈਗਲਿਸਰਾਈਡ ਜਿਹੜਾ ਹੁੰਦਾ 600 ਦੇ ਲਾਗੇ ਸੀਗੇ ਜੀ। ਤੇ ਉਸ ਦੇ ਹਿਸਾਬ ਨਾਲ ਮੈਂ ਉਹਨਾਂ ਨੂੰ ਦਵਾਈ ਲਿਖਤੀ। ਤੇ ਹੁਣ ਉਹ ਮੈਨੂੰ ਤਾਂ ਅਗਲੇ ਦਿਨ ਦੱਸਿਆ ਵੀ ਆ ਕੇ ਇਹਨੂੰ ਕੋਈ ਕੰਪਲੇਂਟ ਕਰ ਰਹੇ ਵੀ ਸਾਡਾ ਇੰਨਾ ਨਹੀਂ ਆਇਆ, ਸਾਡਾ 280 ਆਇਆ। ਤੁਸੀਂ ਜਦੋਂ ਰਾਤ ਨੂੰ ਗੋਲੀ ਖਾ ਕੇ ਸਵੇਰੇ ਚੈੱਕ ਕਰਾਓਗੇ ਤਾਂ ਉਹਨਾਂ ਫਰਕ ਆਊਗਾ। ਹੁਣ ਮੰਨ ਲਓ ਕਿਸੇ ਦਾ ਬੀਪੀ 180 ਹੈ, ਮੈਂ ਉਹਨੂੰ ਟੈਬਲੇਟ ਦੇ ਦਾਂ, ਉਹਦਾ ਬੀਪੀ 130 ਆ ਜੇ। ਹੁਣ ਉਹ ਗੋਲੀ ਨਾਲ 130 ਆਇਆ ਨਾ ਜੀ, ਉਹ ਤਾਂ 180 ਸੀਗਾ। ਜਿਹੜਾ ਗੋਲੀ ਦਾ ਇਫੈਕਟ ਉਹਦੇ ਵਿੱਚ ਹੈਗਾ ਨਾ ਜੀ। ਹੁਣ ਕਿਸੇ ਦਾ ਰੋਟੀ ਖਾ ਕੇ 600 ਹੈ, ਉਹ ਟੈਬਲੇਟ ਖਾ ਕੇ ਸਵੇਰੇ ਖਾਲੀ ਪੇਟ ਚੈੱਕ ਕਰਾਉਂਦਾ ਹੈ। ਇੱਕ ਤਾਂ ਉਹ ਖਾਲੀ ਪੇਟ ਕਰਾਊਗਾ, 100 150 ਦਾ ਫਰਕ ਵੈਸੇ ਪੈ ਜਾਊਗਾ। 100 ਕੁ ਦਾ ਫਰਕ ਟੈਬਲੇਟ ਪਾਊਗੀ। ਉਹ ਕਹਿੰਦੇ ਸਾਡਾ 280 ਆਇਆ, ਤੁਸੀਂ 600 ਚੋਂ 150 ਤੇ ਉਹ 100 200 250 ਕੱਢ ਦੋ, 280 ਦੇ ਲਗਭਗ ਆ ਗਿਆ। ਤੇ ਉਹਦੀ ਟੈਬਲੇਟ ਦੁਨੀਆ ਤੇ ਇੱਕ ਹੀ ਹੈ, ਫੈਨੋਫਾਈਬਰੇਟ ਹੈ। ਤੁਸੀਂ ਆਪ
ਉਹਨਾਂ ਨੇ ਇਹ ਆਰੋਪ ਲਗਾਇਆ ਕਿ ਪਹਿਲਾਂ ਰਿਪੋਰਟ ਗਲਤ ਬਣੀ ਹੈ, ਰਿਪੋਰਟ ਗਲਤ ਹੋਣ ਡਾਕਟਰ ਸਾਹਿਬ ਨੇ ਦਵਾਈ ਰੈਕਮੈਂਡ ਕੀਤੀ, ਉਹਦੇ ਵਜ੍ਹਾ ਦੇ ਨਾਲ ਸਾਨੂੰ ਹਾਰਟ ਦੀ ਦਿੱਕਤ।
ਉਹਨਾਂ ਨੂੰ ਹਾਰਟ ਦੀ ਦਿੱਕਤ ਆਉਣੀ ਜੀ, ਕੋਲੇਸਟ੍ਰੋਲ 600 ਹੋਇਆ ਪਿਆ। ਤੁਹਾਨੂੰ ਹੁਣ ਹਰੇਕ ਬੰਦੇ ਨੂੰ ਪਤਾ ਹੈ ਕੋਲੇਸਟ੍ਰੋਲ ਵਧਿਆ, ਤੁਹਾਨੂੰ ਹਾਰਟ ਦੀ ਦਿੱਕਤ ਆਊਗੀ ਜੀ। ਹਾਂਜੀ, ਤੇ ਹੁਣ ਜਿਹੜੀ ਉਹ ਗੋਲੀ ਹੈ, ਤੁਸੀਂ ਆ ਤੁਹਾਨੂੰ ਮੈਂ ਇਹਦੇ ਚੈੱਕ ਕਰਾ ਦਿੰਦਾ ਜੀ। ਉਹਦਾ ਇੱਕੋ ਹੀ ਸਾਲਟ ਹੈ, ਜਦੋਂ ਤੁਹਾਡਾ ਟ੍ਰਾਈਗਲਿਸਰਾਈਡ ਵਧਿਆ ਹੋਵੇ, ਉਹ ਫੈਨੋਫਾਈਬਰੇਟ ਹੈ। ਤੁਸੀਂ ਆਪ ਵੇਖ ਸਕਦੇ ਹੋ ਜੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੰਟਰਨੈਸ਼ਨਲ ਐਪ ਹੈ ਜਿਹੜੀ ਦਵਾਈਆਂ ਦੀ ਰੈਕਮੈਂਡ ਕਰਦੀ ਹੈ। ਹਾਈਪਰ ਕੋਲੇਸਟ੍ਰੋਲ ਤੇ ਹਾਈਪਰ ਟ੍ਰਾਈਗਲਿਸਰਾਈਡ ਇਹੀ ਰੈਕਮੈਂਡ ਹੁੰਦੀ, ਉਹੀ ਡੋਜ਼ ਹੁੰਦੀ ਹੈ। ਹਾਂਜੀ।